ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਭੇਖਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਅੱਜ ਦੀ ਵੀਡੀਓ 'ਚ ਦੋ ਐਨੀਮਲ ਲੈ ਕੇ ਆਏ ਆ, ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਨੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਕੁਲਜੀਤ ਸਿੰਘ, ਪਿੰਡ ਭੇਖਾ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ ਜੀ।
ਮੋਬਾਈਲ ਨੰਬਰ ਜੀ?
ਅਠਾਨਵੇਂ ਇੱਕ ਚੁਤਾਲੀ ਇਕਿਆਲੀ ਛੇ ਪਚਾਸੀ ਜੀ।
ਠੀਕ ਹੈ ਵੀਰੇ, ਦੋ ਨਗ ਆ ਜੀ ਅੱਜ?
ਦੋ ਹੀ ਵੱਛੀਆਂ ਜੀ ਬਸ।
ਤੇ ਦੋਨੋਂ ਖੀਰੀਆਂ ਨੇ ਜੀ?
ਦੋਨੇ ਖੀਰੀਆਂ, ਬਾਰਾਂ ਮਹੀਨਿਆਂ ਦੀ ਹੋ ਗਿਆਰਾਂ ਮਹੀਨਿਆਂ ਦੀ।
ਗਰੰਟਡ?
ਹਾਂਜੀ।
ਠੀਕ ਹੈ ਜੀ, ਫੋਟ ਸ਼ਾਂਕ ਹੋਵੇ ਕਿਸੇ ਦੇ?
ਕਿਸੇ ਵੀ ਚੀਜ਼ ਦੀ ਕੋਈ ਪ੍ਰੋਬਲਮ ਹੈ, ਆਪਣੀ ਫੁੱਲ ਤਸੱਲੀ।
ਆਪਾਂ ਝੋਲੀ ਦਿਖਾ ਦਈਏ ਜੀ।
ਹਾਂ, ਦੇਖ ਲਓ ਜੀ।
ਕੋਈ ਮਿਲਿਆ ਇਹਨਾਂ ਦਾ ਸੀਮਨ ਰਿਕਾਰਡ ਜੀ?
ਨਹੀਂ ਜੀ, ਬਾਕੀ ਕੋਈ ਵੀ ਪੱਚੀ ਛੱਬੀ ਲੀਟਰ ਤੋਂ ਘੱਟ ਕੋਈ ਹੈ ਹੀ ਨਹੀਂ ਬੱਚਾ ਜੀ ਹੁਣ।
ਕੋਈ ਸਿਮ ਸਹੀ ਗੱਲ ਆ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਸੋਹਣੀ ਫੇਸ ਕੁਆਲਿਟੀ, ਰੰਗ ਪ੍ਰਿੰਟ ਦੀਆਂ ਵੀ ਚੰਗੀਆਂ, ਛੋਟਾ ਜਿਹਾ ਕੰਨ।
ਹਾਂ,
ਬਾਕੀ ਜਿਹੜੇ ਪਾਰਖੂ ਵੀਰ ਹੋਣਗੇ ਉਹਨਾਂ ਨੇ ਪਰਖ ਕਰ ਹੀ ਲੈਣੀ ਹੈ ਜੀ। ਕੱਦ ਕਾਠ ਵੀ ਚੰਗਾ, ਇੱਕ ਦੀ ਬਾਰਾਂ ਮਹੀਨੇ ਉਮਰ, ਇੱਕ ਦੀ ਗਿਆਰਾਂ ਮਹੀਨੇ ਆ, ਦੰਦੋਂ ਗਰੰਟਡ ਖੀਰੀਆਂ ਨੇ। ਝੋਲੀ ਤੁਹਾਨੂੰ ਦਿਖਾਤੀ ਆ, ਫੋਟ ਸ਼ੰਕ ਦੀ ਗਾਰੰਟੀ ਆ, ਚੰਗੇ ਸੀਮਨ ਦੀਆਂ। ਹਾਲਾਂਕਿ ਰਿਕਾਰਡ ਤਾਂ ਕੋਈ ਹੈ ਨਹੀਂਗਾ, ਪਰ ਜਿਹੜੀ ਬਾਡੀ ਸਟਰਕਚਰ ਦੋਨਾਂ ਦਾ ਸੋਹਣਾ ਜੀ। ਤੇ ਡਿਮਾਂਡ ਇਹ ਕੱਲੀ ਕੱਲੀ ਦੀ ਕਰਨੀ ਕਿ
ਡਿਮਾਂਡ ਜੀ ਕੱਲੀ ਆਪਣੇ ਲੈਣ ਦੇਣ ਵਾਲੇ ਅੱਗੇ ਹੁੰਦੇ ਆ, ਜਮਾਂ ਫਿਕਸ ਰੇਟ ਆ।
ਜੀ?
ਕੱਲੀ ਲੈਣੀ ਪੰਦਰਾਂ ਹਜ਼ਾਰ ਦੀ, ਜੋੜਾ ਚੌਵੀ ਹਜ਼ਾਰ ਦਾ, ਜਮਾਂ ਫਰੀ ਵਾਲਾ ਕੰਮ ਆ, ਫਰੀ ਆ ਜੀ।
ਉਹ ਆਫਰ ਹੀ ਆ। ਠੀਕ ਹੈ ਜੀ,
ਮਹੀਨੇ ਨੂੰ ਦੋਨਾਂ ਨੇ ਸੀਮਨ ਲੈ ਲੈਣਾ, ਸਵਾ ਮਹੀਨੇ ਨੂੰ ਜਿਹਨੇ ਬੋਰੀ ਚਾਰਤੀ, ਤੇ ਦੋਨੇ ਹੀ ਇਹ ਜੀ ਸੱਤਰ ਅੱਸੀ ਅੱਸੀ ਹਜ਼ਾਰ ਦੀਆਂ, ਲੱਖ ਲੱਖ ਦੀਆਂ ਵਹਿੜਾਂ ਤਿਆਰ ਹੋਣਗੀਆਂ, ਬਾਕੀ ਅਗਲੇ ਸਮਾਈ।
ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਕੱਲੀ ਲੈਣੀ ਤਾਂ ਵੀਰੇ ਪੰਦਰਾਂ ਹਜ਼ਾਰ ਦੀ ਆ, ਜੇ ਦੋਨੇ ਲੈ ਲੂ ਤਾਂ ਚੌਵੀ ਹਜ਼ਾਰ ਦੀਆਂ।
ਹਾਂ,
ਬਾਰਾਂ ਬਾਰਾਂ ਹਜ਼ਾਰ ਦੀ ਕੌਣ ਦਿੰਦਾ ਬਈ ਅੱਜ ਕੱਲ੍ਹ ਵੱਛੀ, ਤੁਹਾਨੂੰ ਵੀ ਪਤਾ।
ਖੀਰੀਆਂ ਵੱਛੀਆਂ ਹੀ ਦੇਖ ਲਓ, ਥਣ ਲੇਵਾ ਕਿੰਨਾ ਸੋਹਣਾ ਲੱਗਾ ਜੀ ਕਿਸੇ ਦੇ।
ਸਹੀ ਗੱਲ ਹੈ ਜੀ, ਪੂਰਾ ਟੌਪ ਦਾ ਥਣ ਆ, ਬਾਕੀ ਸੋਹਣਾ ਬੋਡੀ ਸਟਰਕਚਰ, ਆਫਰ ਹੀ ਆ, ਜਿਹੜਾ ਲੈ ਗਿਆ ਲੈ ਗਿਆ ਤੇ ਜਿਹੜਾ ਰਹਿ ਗਿਆ ਰਹਿ ਗਿਆ। ਚੌਵੀ ਹਜ਼ਾਰ ਚ ਜੋੜਾ ਬਾਈ ਕਹਿੰਦਾ ਦੇ ਦਾਂਗੇ ਜੀ। ਬਾਕੀ ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ।